ਨਵੇਂ-ਨਵੇਂ ਬਣੇ ਭਾਜਪਾਈ, ਚੰਦ ਘੰਟਿਆਂ ਬਾਅਦ ਹੀ ਹੋ ਗਈ ਕਾਰਵਾਈ। ਰਣਜੀਤ ਸਿੰਘ ਗਿੱਲ ਤੇ ਵਿਜੀਲੈਂਸ ਨੇ ਕੱਸਿਆ ਸ਼ਿਕੰਜਾ। ਕਾਰਵਾਈ ਤੇ ਮੁੱਖ ਮੰਤਰੀ ਨੇ ਵੀ ਤੰਜ ਕੱਸਿਆ।
ਮੈਨੂੰ ਲੱਗਦਾ ਵੀ ਬਦਲੇ ਦੀ ਭਾਵਨਾ ਦੇ ਨਾਲ ਮੇਰੇ ਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਤੇ ਜੋ ਕਿ ਮੇਰੇ ਨਾਲ ਮੈਨੂੰ ਪਤਾ ਚੱਲਿਆ ਵੀ ਕੁਝ Gillco ਦੀਆਂ ਐਂਟਰੀਆਂ ਦੀ ਗੱਲ ਕੀਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ। ਮੈਂ ਦੱਸਣਾ ਚਾਹੁੰਦਾ, ਉਹ ਦੋ ਹਜ਼ਾਰ ਬਾਰਾਂ ਦੀ ਐਂਟਰੀ ਲੀਗਲ ਐਂਟਰੀ ਹੈ, ਕੰਪਨੀ ਟੂ ਕੰਪਨੀ ਜਿਹੜੀ ਐਂਟਰੀ ਹੈ ਔਰ ਮੇਰੇ ਇਨਕਮ ਟੈਕਸ ਦੇ ਰਿਕਾਰਡ 'ਚ ਹੈ।
ਆਮ ਤੌਰ ਤੇ ਭਾਜਪਾ ਨੂੰ ਲੈ ਕੇ ਵਿਰੋਧੀਆਂ ਵੱਲੋਂ ਇਹੀ ਗੱਲ ਕਹੀ ਜਾਂਦੀ ਹੈ ਕਿ ਲੀਡਰ ਕਾਰਵਾਈ ਤੋਂ ਬਚਣ ਲਈ ਭਾਜਪਾ 'ਚ ਸ਼ਾਮਲ ਹੋ ਜਾਂਦੇ ਨੇ, ਪਰ ਇਹ ਤਾਂ ਮਾਮਲਾ ਹੀ ਉਲਟਾ ਹੈ। ਜੋ ਸ਼ਖਸ ਨਵਾਂ-ਨਵਾਂ ਭਾਜਪਾਈ ਬਣਿਆ, ਉਸ ਤੇ ਚੰਦ ਘੰਟਿਆਂ ਬਾਅਦ ਹੀ ਕਾਰਵਾਈ ਹੋ ਗਈ। ਘਰ ਤੇ ਦਫ਼ਤਰ ਤੇ ਰੇਡ ਹੋ ਗਈ। ਜੀ ਹਾਂ, ਭਾਰਤੀ ਜਨਤਾ ਪਾਰਟੀ ਦੇ ਨਵੇਂ-ਨਵੇਂ ਆਗੂ ਬਣੇ ਵੱਡੇ ਪ੍ਰਾਪਰਟੀ ਕਾਰੋਬਾਰੀ ਰਣਜੀਤ ਸਿੰਘ ਗਿੱਲ ਦੇ ਟਿਕਾਣਿਆਂ ਤੇ ਸ਼ਨੀਵਾਰ ਸਵੇਰੇ ਵਿਜੀਲੈਂਸ ਨੇ ਛਾਪਾ ਮਾਰਿਆ ਹੈ। ਦੱਸ ਦਈਏ ਕਿ ਰਣਜੀਤ ਗਿੱਲ ਬੀਤੀ ਰਾਤ ਹੀ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਸਨ ਤੇ ਅੱਜ ਸਵੇਰੇ ਉਹਨਾਂ ਦੇ ਟਿਕਾਣਿਆਂ ਤੇ ਵਿਜੀਲੈਂਸ ਦੀ ਰੇਡ ਪੈ ਗਈ। ਤਕਰੀਬਨ ਚਾਰ ਘੰਟਿਆਂ ਤੱਕ ਰੇਡ ਚੱਲੀ। ਰਣਜੀਤ ਗਿੱਲ ਸ਼੍ਰੋਮਣੀ ਅਕਾਲੀ ਦਲ ਛੱਡਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਸਨ। ਹਾਲਾਂਕਿ ਪਹਿਲਾਂ ਉਹਨਾਂ ਦੇ aam aadmi party ਵਿੱਚ ਸ਼ਾਮਲ ਹੋਣ ਦੇ ਕਿਆਸ ਲਗਾਏ ਜਾ ਰਹੇ ਸੀ। ਗਿੱਲ ਨੂੰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਪਾਰਟੀ 'ਚ ਸ਼ਾਮਲ ਕਰਵਾਇਆ ਸੀ। ਇਸ ਕਾਰਵਾਈ ਤੋਂ ਬਾਅਦ ਬੀਜੇਪੀ ਵਰਕਰ ਰੋਸ ਮੁਜ਼ਾਹਰਾ ਕਰਦੇ ਨੇ ਤੇ ਬੀਜੇਪੀ ਆਗੂ aam aadmi party ਦੀ ਸਰਕਾਰ ਤੇ ਵਰਦੇ ਨਜ਼ਰ ਆਏ। ਭਾਜਪਾ ਵੱਲੋਂ ਇਸ ਕਾਰਵਾਈ ਨੂੰ ਲੈ ਕੇ ਬਦਲਾਖੋਰੀ ਤਹਿਤ ਕੀਤੀ ਗਈ ਕਾਰਵਾਈ ਕਰਾਰ ਦਿੱਤਾ ਗਿਆ। ਉਧਰ ਹਰਿਆਣਾ ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਰਣਜੀਤ ਸਿੰਘ ਗਿੱਲ ਨੂੰ ਭਾਜਪਾ 'ਚ ਸ਼ਾਮਲ ਕਰਵਾਇਆ, ਇਸ ਕਾਰਵਾਈ ਤੇ ਉਹਨਾਂ ਦਾ ਕੀ ਕੁਝ ਕਹਿਣਾ ਹੈ, ਸੁਣੋ।
मान साहब को मैं ये कहना चाहता हूँ, भाई देख, द्वेष भावना से काम ना करा, लोगों के हित में काम कर। मैं बार बार यही बात बोलता हूँ। ये उसने उसको बेचारे को कल ज्वाइन किया उसने, ये उसके ऊपर क्यों गुस्सा काट रहा? लोगों ने नकार दिया पंजाब के। और केजरीवाल दिल्ली में तो लुकदा है और फिर रहा। ये पंजाब के लोग भी देख रहे भी कहा लुक आयो, कभी कहीं चला जा, कभी कहीं चला जा।
ਰਾਜਨੀਤਿਕ ਬਦਲੇ ਦਾ ਇਸ ਤੋਂ ਜ਼ਿਆਦਾ ਵੱਡਾ ਉਦਾਹਰਨ ਨਹੀਂ ਹੋ ਸਕਦਾ। ਜਿਸ ਬੰਦੇ ਦੇ ਨਾਲ aam aadmi party ਪੰਦਰਾਂ ਦਿਨਾਂ ਤੋਂ ਗਲਬਕੜੀਆਂ ਪਾ ਰਹੀ ਸੀ, ਪ੍ਰੈਸ਼ਰ ਪਾ ਰਹੀ ਸੀ, ਵਾਰ-ਵਾਰ ਗੱਲਬਾਤ ਕਰ ਰਹੀ ਸੀ ਕਿ ਸਾਡੀ ਪਾਰਟੀ 'ਚ ਆ ਜਾ। ਔਰ ਮੈਂ ਦਾਅਵੇ ਨਾਲ ਕਹਿ ਰਿਹਾ ਹਾਂ, ਉਹਦੇ ਤੇ ਪ੍ਰੈਸ਼ਰ ਪਾ ਰਹੀ ਸੀ, ਰਾਜਨੀਤਿਕ ਪ੍ਰੈਸ਼ਰ, ਪ੍ਰਸ਼ਾਸਨਿਕ ਪ੍ਰੈਸ਼ਰ ਪ੍ਰੈਸ਼ਰ ਲੇਕਿਨ ਉਹਨੇ ਮੋਦੀ ਨੂੰ ਚੁਣਿਆ, ਬੀਜੇਪੀ ਨੂੰ ਚੁਣਿਆ। ਇਸ ਕਰਕੇ ਖਿੰਝ ਮਿਟਾਉਣ ਦੇ ਲਈ, ਪੰਜਾਬ 'ਚ ਡਰ ਦਾ ਵਾਤਾ ਪੈਦਾ ਵਾਤਾਵਰਣ ਪੈਦਾ ਕਰਨ ਦੇ ਲਈ, ਕਿਉਂਕਿ ਅੱਜ ਪੰਜਾਬੀ aam aadmi party ਤੋਂ ਖਲਾਸੀ ਕਰਾਉਣਾ ਚਾਹੁੰਦਾ ਹੈ।
ਵਿਜੀਲੈਂਸ ਇਸ ਕਾਰਵਾਈ ਤੇ ਕਾਂਗਰਸ ਨੇ ਸੂਬਾ ਸਰਕਾਰ ਤੇ ਸਵਾਲ ਚੁੱਕੇ। ਕਾਂਗਰਸੀ ਐਮਪੀ ਗੁਰਜੀਤ ਔਜਲਾ ਦੇ ਵੱਲੋਂ ਵਿਜੀਲੈਂਸ ਦੀ ਇਸ ਕਾਰਵਾਈ ਤੋਂ ਬਾਅਦ ਆਪ ਤੇ ਕਈ ਗੰਭੀਰ ਇਲਜ਼ਾਮ ਲਗਾਏ ਗਏ। ਉਹਨਾਂ ਦਾਅਵਾ ਕੀਤਾ ਕਿਉਂਕਿ ਰਣਜੀਤ ਗਿੱਲ ਆਪ 'ਚ ਸ਼ਾਮਲ ਨਹੀਂ ਹੋਏ, ਇਸੇ ਲਈ ਉਹਨਾਂ ਤੇ ਵਿਜੀਲੈਂਸ ਦੀ ਰੇਡ ਪਵਾ ਦਿੱਤੀ ਗਈ।
ਪਾਰਟੀ ਛੱਡਣਾ, ਪਾਰਟੀ ਜੁਆਇਨ ਕਰਨਾ ਹਰ ਇੱਕ ਦਾ ਅਧਿਕਾਰ ਹੈ, ਖੇਤਰ ਲੋਕਤੰਤਰ ਨੇ ਦਿੱਤਾ ਹੈ। ਜਿਹੜੀਆਂ ਲੋਕਤੰਤਰ ਦੀਆਂ ਦਿੱਤੀਆਂ, ਸੰਵਿਧਾਨ ਦੀਆਂ ਦਿੱਤੀਆਂ ਪਾਵਰਾਂ ਦੇ ਉੱਤੇ ਤੁਸੀਂ ਗੁੱਸੇ ਜਾ ਕੇ ਵਿਜੀਲੈਂਸ ਰੇਡ ਕਰੋਗੇ ਤੇ ਇਹ ਸਦਾ ਤੇ ਕਿਸੇ ਨੇ ਵੀ ਨਹੀਂ ਬਹਿ ਰਹਿਣਾ। ਕਿ ਜਦੋਂ ਉਹ ਆ ਜਾਣਗੇ, ਉਹ ਫਿਰ ਉਹ ਤੁਹਾਡੇ ਮਗਰ ਭੱਜੇ ਫਿਰਨਗੇ ਤੇ ਪੰਜਾਬ ਦਾ ਕੰਮ ਰੁਕਦਾ ਹੈ, ਤਰੱਕੀ ਰੁਕਦੀ ਹੈ। ਮੇਰਾ ਤੇ ਮੰਨਣਾ ਕਿ ਜੇ ਇਹੋ ਜਿਹੇ ਕੰਮਾਂ ਨਾਲੋਂ ਜ਼ਿਆਦਾ ਇਹ ਵਿਜੀਲੈਂਸ ਨੂੰ ਤੁਸੀਂ ਜਿਹੜਾ ਭ੍ਰਿਸ਼ਟਾਚਾਰ ਜਿਹੜਾ ਜ਼ਮੀਨ ਤੇ ਹੈ ਉਹਦੇ ਲਈ ਵਰਤੋ ਤੇ ਮੇਰਾ ਖਿਆਲ ਲੋਕਾਂ ਨੂੰ ਜ਼ਿਆਦਾ ਫਾਇਦਾ ਹੋਵੇ, ਬਜਾਏ ਕਿ ਕਿਸੇ ਦੀ ਕਿਰਦਾਰ ਕੁਸ਼ੀ ਕਰਨ ਨਾਲੋਂ। ਜੇ ਵਿਜੀਲੈਂਸ ਉੱਤੇ ਕਰਨੀ ਸੀ ਉਦੋਂ ਮੋਹਾਲੀ ਬੈਠਾ ਹੈ, ਪਿਛਲੇ ਤੁਹਾਨੂੰ ਦੋ ਚਾਰ ਛੇ ਮਹੀਨੇ, ਡੇਢ ਸਾਲ ਹੋ ਗਏ, ਉਦੋਂ ਦੀ ਕਰ ਦੇਣੀ ਚਾਹੀਦੀ।
ਇਸ ਸਭ ਦੇ ਦੌਰਾਨ aam aadmi party ਵੱਲੋਂ ਰਣਜੀਤ ਸਿੰਘ ਗਿੱਲ ਦਾ ਨਾਮ ਸੀਨੀਅਰ ਅਕਾਲੀ ਆਗੂ ਬਿਕਰਮ ਮਜੀਠੀਆ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਲੈ ਕੇ ਅਕਾਲੀ ਦਲ ਵੱਲੋਂ ਆਪ ਨੂੰ ਠੋਕਵਾਂ ਜਵਾਬ ਦਿੱਤਾ ਗਿਆ ਹੈ। ਗਿੱਲ ਦਾ ਬਿਕਰਮ ਮਜੀਠੀਆ ਨਾਲ ਨਾਮ ਜੋੜਨ ਤੇ ਪਾਰਟੀ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਨੇ ਮੁੱਖ ਮੰਤਰੀ ਨੂੰ ਚੁਣੌਤੀ ਦਿੰਦਿਆਂ ਕਿਹਾ ਕਿ ਗਿੱਲ ਦੀ ਕੰਪਨੀ 'ਚ ਮਜੀਠੀਆ ਵੱਲੋਂ ਨਿਵੇਸ਼ ਕੀਤੇ ਜਾਣ ਦੀਆਂ ਜੋ ਗੱਲਾਂ ਨੇ, ਮੁੱਖ ਮੰਤਰੀ ਸਾਹਿਬ ਉਸ ਦਾ ਸਬੂਤ ਪੇਸ਼ ਕਰੋ।
ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਵਿਜੀਲੈਂਸ ਬਿਊਰੋ ਲਗਾਤਾਰ ਜਾਂਚ ਕਰ ਰਹੀ ਹੈ ਔਰ ਉਸ ਜਾਂਚ ਦੀਆਂ ਸੂਈਆਂ ਕੁਝ ਲੀਡ ਜਿਹੜੀਆਂ ਨੇ, ਜਦੋਂ ਰਣਜੀਤ ਸਿੰਘ ਗਿੱਲ ਵੱਲ ਵਧੀਆਂ ਤਾਂ ਰਾਤੋਂ ਰਾਤ ਅੱਧੀ ਰਾਤ ਨੂੰ ਜਿਹੜਾ ਹੈਗਾ ਉਸ ਨੂੰ ਬੀਜੇਪੀ ਜੁਆਇਨ ਕਰਾ ਲਈ ਜਾਂਦੀ ਹੈਗੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਆ ਕਿ ਐਡਾ ਵੱਡਾ ਲੀਡਰ ਹੋਵੇ, ਠੀਕ ਹੈ ਨਾ, ਉਹਨੂੰ ਰਾਤੋਂ ਰਾਤ ਬੀਜੇਪੀ ਜੁਆਇਨ ਕਰਨ ਦੀ ਜਾਂ ਬੀਜੇਪੀ ਜੁਆਇਨ ਕਰਾਉਣ ਦੀ ਜ਼ਰੂਰਤ ਕੀ ਪੈ ਗਈ? ਪੱਕਾ ਬੀਜੇਪੀ ਦੇ ਲੀਡਰਾਂ ਨੇ ਕਿਹਾ ਹੋਵੇਗਾ, ਕੋਈ ਗੱਲ ਨਹੀਂ, ਜੇ ਸੂਈਆਂ ਤੇਰੇ ਵੱਲ ਨੇ ਤਾਂ ਅਸੀਂ ਬਚਾ ਲਵਾਂਗੇ ਤੈਨੂੰ।
ਕਹਿੰਦੇ ਜੀ ਜਿਹੜੇ ਰਣਜੀਤ ਗਿੱਲ Gillco ਵਾਲੇ ਨੇ, ਉਹਨਾਂ ਦੇ ਘਰੇ ਜਿਹੜੀ ਰੇਡ ਹੋਈ ਹੈ ਉਹ ਤਾਂ ਕੀਤੀ ਗਈ ਹੈ ਕਿ ਉਹਨਾਂ ਦੇ ਤਾਰ ਬਿਕਰਮ ਮਜੀਠੀਆ ਨਾਲ ਜੁੜ ਰਹੇ ਨੇ। ਮੈਂ ਪਹਿਲਾਂ aam aadmi party ਦੀ ਸਰਕਾਰ ਨੂੰ ਇਹ ਸਵਾਲ ਕਰਨਾ ਚਾਹੁੰਦਾ ਕਿ ਰਣਜੀਤ ਗਿੱਲ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਛੱਡੇ ਬੜੇ ਦਿਨ ਹੋ ਗਏ, ਔਰ ਵਿੱਚ ਦੀ ਤਾਂ ਰੌਲਾ ਪਿਆ ਸੀ ਕਿ ਰਣਜੀਤ ਗਿੱਲ aam aadmi party ਜਾ ਰਹੇ ਨੇ, ਜਦੋਂ ਇਹਨਾਂ ਦੀ ਆਪਦੀ ਵਿਧਾਇਕ ਨਾਰਾਜ਼ ਹੋ ਕੇ ਅਸਤੀਫਾ ਦੇ ਗਈ ਸੀ, ਜਿਹਨੂੰ ਸਾਰੀ aam aadmi party ਮਨਾ ਰਹੀ ਸੀ, ਉਦੋਂ ਤੱਕ ਤਾਂ ਇਹ ਰੇਡ ਹੋਈ ਨਹੀਂ।
ਹੁਣ ਰਣਜੀਤ ਗਿੱਲ ਰਾਤ ਬੀਜੇਪੀ 'ਚ ਚਲੇ ਗਏ, ਅੱਜ ਸਵੇਰੇ ਉਹਨਾਂ ਦੇ ਘਰੇ ਰੇਡ ਹੋ ਕੇ ਅਕੇ ਜੀ ਹੁਣੇ ਤਾਰ ਬਿਕਰਮ ਮਜੀਠੀਆ ਦੇ ਕੇਸ ਨਾਲ ਜੁੜਦੇ ਨੇ। ਮੈਂ aam aadmi party ਨੂੰ ਇਹ ਗੱਲ ਬੜੇ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ, ਮੁੱਖ ਮੰਤਰੀ ਨੂੰ ਸਿੱਧਾ ਚੈਲੰਜ ਕਰਦਾ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਕਿ ਰਣਜੀਤ ਗਿੱਲ ਦੀ ਕਿਸੇ ਵੀ ਕੋਈ ਕੰਪਨੀ 'ਚ, ਕਿਸੇ ਵੀ ਕਿਸੇ ਕਾਲਨੀ 'ਚ ਬਿਕਰਮ ਮਜੀਠੀਆ ਦੀ ਇੱਕ ਰੁਪਏ ਦੀ ਇਨਵੈਸਟਮੈਂਟ ਦਿਖਾ ਦਿਓ, ਮੈਂ ਚੈਲੰਜ ਕਰਦਾ।
ਜੀ ਹਾਂ, ਇਸ ਕਾਰਵਾਈ ਤੇ ਜਿੱਥੇ ਇੱਕ ਪਾਸੇ ਕਈ ਤਰ੍ਹਾਂ ਦੇ ਸਵਾਲ ਨੇ, ਇਸ ਨੂੰ ਸਿਆਸੀ ਬਦਲਾਖੋਰੀ ਤਹਿਤ ਕੀਤੀ ਗਈ ਕਾਰਵਾਈ ਕਰਾਰ ਦਿੱਤਾ ਜਾ ਰਿਹਾ ਹੈ, ਤਾਂ ਦੂਜੇ ਪਾਸੇ ਮੁੱਖ ਮੰਤਰੀ ਨੇ ਵੀ ਇਸ ਕਾਰਵਾਈ ਤੇ ਤੰਜ ਕੱਸਦਿਆਂ ਕਿਹਾ ਕਿ ਕਾਰਵਾਈ ਕਾਨੂੰਨ ਮੁਤਾਬਕ ਹੋ ਰਹੀ ਹੈ, ਕਾਨੂੰਨ ਆਪਣਾ ਕੰਮ ਕਰ ਰਿਹਾ ਹੈ।
ਇੱਕ ਰਣਜੀਤ ਗਿੱਲ ਦੇ ਅੱਜ ਵਿਜੀਲੈਂਸ ਦੀ ਰੇਡ ਹੋਈ ਹੈ।
ਉਹ ਤਾਂ ਜੀ ਜੋ ਕਰਨਗੇ ਸੋ ਭਰਨਗੇ। ਤੂੰ ਕਿਉਂ ਪਿਆ ਉਦਾਸ, ਕਬੀਰਾ ਤੇਰੀ ਝੋਪੜੀ ਕਲ ਕਟਿਨ ਕੇ ਪਾਸ। ਉਹ ਤਾਂ ਜੋ ਨਿਕਲੂਗਾ ਕਾਨੂੰਨ ਕਰੂਗਾ ਜੀ।
ਜੇਕਰ ਗੱਲ ਰਣਜੀਤ ਸਿੰਘ ਗਿੱਲ ਦੇ ਪਿਛੋਕੜ ਦੀ ਕੀਤੀ ਜਾਏ ਤਾਂ ਕੌਣ ਹੈ ਰਣਜੀਤ ਸਿੰਘ ਗਿੱਲ? ਰਣਜੀਤ ਸਿੰਘ ਗਿੱਲ Gillco ਗਰੁੱਪ ਦੇ ਐਮਡੀ ਨੇ। ਦੋ ਹਜ਼ਾਰ ਇੱਕ ਵਿੱਚ Gillco ਗਰੁੱਪ ਨਾਂ ਦੀ ਕੰਪਨੀ ਖੋਲੀ। ਮਕਾਨ, ਕਮਰਸ਼ੀਅਲ ਕੰਪਲੈਕਸ, ਮਨੋਰੰਜਨ ਸੈਂਟਰ, ਸਿੱਖਿਆ ਪ੍ਰੋਜੈਕਟ ਬਣਾਏ। ਰੋਪੜ ਦੇ ਰਹਿਣ ਵਾਲੇ ਨੇ ਰਣਜੀਤ ਸਿੰਘ ਗਿੱਲ। ਰਣਜੀਤ ਸਿੰਘ ਪਿੰਡ ਦੇ ਸਰਪੰਚ ਵੀ ਬਣੇ। ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਚ ਅਕਾਲੀ ਦਲ ਦੀ ਟਿਕਟ ਤੋਂ ਖਰੜ ਤੋਂ ਚੋਣ ਲੜੀ, ਪਰ ਹਾਰ ਗਏ। ਇੱਕ ਅਗਸਤ ਨੂੰ ਭਾਜਪਾ 'ਚ ਸ਼ਾਮਲ ਹੋਏ। ਦੋ ਅਗਸਤ ਨੂੰ ਵਿਜੀਲੈਂਸ ਨੇ ਰੇਡ ਕਰ ਦਿੱਤੀ ਤੇ ਹੁਣ ਗਿੱਲ ਦੇ ਟਿਕਾਣਿਆਂ ਤੇ ਹੋਈ ਇਸ ਰੇਡ ਨੇ ਸੂਬੇ ਦੀ ਸਿਆਸੀ ਹਲਚਲ ਤੇ ਇਲਜ਼ਾਮ ਤਰਾਸ਼ੀਆਂ ਦਾ ਦੌਰ ਵੀ ਤੇਜ਼ ਕਰ ਦਿੱਤਾ ਹੈ। Bureau report, P T C news.